ਪੰਜ ਜਿਹੜੀ ਹੈਗੀ ਆ ਕਿਲੋ ਹੈਰੋਇਨ ਦੇ, ਪੰਜ ਕਿਲੋ ਦੇ ਕਰੀਬ ਹੈਰੋਇਨ, ਵੈਸੇ ਤਾਂ ਚਾਰ ਕਿਲੋ ਤੇ ਅੱਠ ਸੌ ਤਰੇਹਠ ਗ੍ਰਾਮ ਹੈਰੋਇਨ ਜਿਹੜੀ ਹੈਗੀ ਰਿਕਵਰ ਹੋਈ ਹੈ ਜੇ ਐਗਜ਼ੈਕਟ ਕਰੀਏ ਤਾਂ। ਤਾਂ ਉਹਦੇ ਵਿੱਚ ਤਿੰਨ ਕਾਰਾਂ ਵੀ ਹੋਰ ਰਿਕਵਰ ਹੋਈਆਂ। ਇਹਦੇ 'ਚ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਜਿਹੜੇ ਸਾਹਮਣੇ ਆਏ ਆ ਮੇਨ, ਉਹਦੇ ਵਿੱਚ ਇੱਕ ਅਭਿਰਾਜ ਅਭਿਮਾਲ, ਨੰਦਨੀ ਸ਼ਰਮਾ ਤੇ ਹਰਨਦੀਪ। ਤੇ ਇਹਦੇ ਵਿੱਚ ਇਹਨਾਂ ਤੋਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਚਾਰ ਵਿਦੇਸ਼ੀ ਪਿਸਤੌਲਾਂ, ਦੋ ਗਲੌਕ ਤੇ ਦੋ ਪੀ ਐਕਸ ਫਾਈਵ, ਦੋ ਰਾਈਫਲਾਂ ਸਪਰਿੰਗਫੀਲਡ ਤੇ ਪੰਪ ਐਕਸ਼ਨ ਤੇ ਇੱਕ ਸੌ ਸੱਠ ਤੋਂ ਵੱਧ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਰਿਕਵਰ ਹੋਏ ਨੇ। ਸਿਟੀ, ਸੌਰੀ, ਹੋਂਡਾ ਸਿਟੀ ਜਿਹੜੀ ਕਾਰ ਹੈਗੀ ਹੈ, ਇਹ ਜਿਹੜੀ ਤਿੰਨ ਕਾਰਾਂ ਇਹ 'ਚ ਰਿਕਵਰ ਹੋਈਆਂ, ਹੋਂਡਾ ਸਿਟੀ ਵੀ ਹੋਈ ਹੈ, ਹੋਂਡਾ ਸਿਟੀ ਵੀ, Honda city Honda city car ਵੀ ਰਿਕਵਰ ਹੁੰਦੀ ਹੈ ਇਹਦੇ ਵਿੱਚ। ਇਹ ਅਜ਼ੁਲ ਅਰੋੜਾ ਜਿਹੜਾ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸਿਆ ਇੱਕ ਦੋਸ਼ੀ ਇਹਦੇ ਵਿੱਚ ਹੈਗਾ। ਅੱਗੇ ਕਰੋ। ਦਿਲਪ੍ਰੀਤ ਕੌਰ ਹੈਗੀ ਹੈ ਜਿਹੜੀ, ਇਹ ਇੱਕ ਦੋਸ਼ੀ ਹੈ ਜਿਹੜੀ ਗ੍ਰਿਫਤਾਰ ਹੋਈ ਹੈ ਇਸ ਕੇਸ ਦੇ ਵਿੱਚ। ਅੱਗੇ ਕਰੋ। ਇਹ ਇੱਕ ਜਿਹੜਾ ਪ੍ਰਥਮ ਸ਼ਰਮਾ ਹੈਗਾ, ਇਹ ਨੰਦਨੀ ਸ਼ਰਮਾ ਦਾ ਭਰਾ ਹੈਗਾ, ਇਸ ਨੂੰ ਵੀ ਇਸ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਤੱਕ ਇਸ ਕੇਸ ਦੇ ਵਿੱਚ ਪੰਜ ਜਿਹੜੀ ਹੈਗੀ ਹੈ, ਅੱਗੇ ਲੈ ਜਾਓ ਇਹਨੂੰ ਸਲਾਈਡ ਨੂੰ, ਪੰਜ ਜਿਹੜੀ ਹੈਗੀ ਹੈ ਕਿਲੋ ਹੈਰੋਇਨ ਦੇ, ਪੰਜ ਕਿਲੋ ਦੇ ਕਰੀਬ ਹੈਰੋਇਨ, ਵੈਸੇ ਤਾਂ ਚਾਰ ਕਿਲੋ ਤੇ ਅੱਠ ਸੌ ਤਰੇਹਠ ਗ੍ਰਾਮ ਹੈਰੋਇਨ ਜਿਹੜੀ ਹੈਗੀ ਰਿਕਵਰ ਹੋਈ ਹੈ ਜੇ ਐਗਜ਼ੈਕਟ ਕਰੀਏ ਤਾਂ। ਤਿੰਨ ਕਾਰਾਂ ਹੁੰਡਾਈ ਆਈ ਟਵੰਟੀ ਤੇ Thar ਰਿਕਵਰ ਹੋਈਆਂ। ਤਿੰਨ ਇਹਦੇ ਵਿੱਚ ਮੁਜਰਿਮ ਗ੍ਰਿਫਤਾਰ ਹੋਏ ਨੇ, ਅਜ਼ੁਲ, ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ। ਤਫਤੀਸ਼ ਦੇ ਦੌਰਾਨ ਜਿਨ੍ਹਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਈ ਹੈ ਕਿ ਮੈਂ ਦੱਸਿਆ ਜਿਵੇਂ ਸੱਤਾ ਨੌਸ਼ਹਿਰਾ ਵੱਲੋਂ ਇਹ ਮੋਡਿਊਲ ਨਾਰਕੋ ਟੈਰਰਿਜ਼ਮ ਦਾ ਜਿਹੜਾ ਸੀਗਾ, ਇਹ ਜਿਹੜਾ ਮੋਡਿਊਲ ਹੈ ਉਹ ਚਲਾਇਆ ਜਾ ਰਿਹਾ ਸੀਗਾ, ਤਾਂ ਉਹਦੇ ਵਿੱਚ ਤਿੰਨ ਕਾਰਾਂ ਵੀ ਹੋਰ ਰਿਕਵਰ ਹੋਈਆਂ। ਇਹਦੇ 'ਚ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਜਿਹੜੇ ਸਾਹਮਣੇ ਆਏ ਆ ਮੇਨ, ਉਹਦੇ ਵਿੱਚ ਇੱਕ ਅਭਿਰਾਜ ਅਭਿਮਾਲ, ਨੰਦਨੀ ਸ਼ਰਮਾ ਤੇ ਹਰਨਦੀਪ। ਤੇ ਇਹਦੇ ਇਹਨਾਂ ਤੋਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਚਾਰ ਵਿਦੇਸ਼ੀ ਪਿਸਤੌਲਾਂ, ਦੋ ਗਲੌਕ ਤੇ ਦੋ ਪੀ ਐਕਸ ਫਾਈਵ, ਦੋ ਰਾਈਫਲਾਂ ਸਪਰਿੰਗਫੀਲਡ ਤੇ ਪੰਪ ਐਕਸ਼ਨ ਤੇ ਇੱਕ ਸੌ ਸੱਠ ਤੋਂ ਵੱਧ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਤਿੰਨ ਕਾਰਾਂ, ਇੱਕ ਹੁੰਡਾ ਹੁੰਡਾ ਆਪਣਾ ਹੋਂਡਾ ਸਿਟੀ, ਇੱਕ ਆਈ ਟਵੰਟੀ ਤੇ ਇੱਕ ਆਪਣਾ ਜਿਹੜੀ ਹੈਗੀ ਹੈ Thar ਗੱਡੀ ਰਿਕਵਰ ਹੋਈ।
ਇਹ ਸਰ ਹਥਿਆਰ ਜਿਹੜੇ ਇਹਨਾਂ ਕੋ ਅੱਗੋਂ ਕਿੱਥੇ ਡਿਲੀਵਰ ਹੋਣੇ ਸੀ ਜਾਂ ਮੰਗਾਏ ਸੀ ਕਿਸੇ ਨੇ, ਇਹਨਾਂ ਨੇ ਆਪ ਯੂਜ਼ ਕਰਨੇ ਸੀ ਕਿਸੇ ਵਾਰਦਾਤ ਵਾਸਤੇ?
ਨਹੀਂ, ਮੈਂ ਤਾਂ ਇਵੇਂ ਦੱਸਿਆ ਕਿ ਇਹਨਾਂ ਦਾ ਜਿਹੜਾ ਕਿੰਗ ਪਿਨ ਹੈ ਸੱਤਾ ਨੌਸ਼ਹਿਰਾ, ਉਹ ਤੁਹਾਨੂੰ ਪਤਾ ਹੀ ਹੈ ਐਕਸਟੋਰਸ਼ਨਾਂ ਤੇ ਕਿਲਿੰਗਸ ਦੇ ਵਿੱਚ ਹੈਗਾ। ਇਹ ਤਾਂ ਜਿਹੜੇ ਹੁਣ ਇਹਨਾਂ ਨੂੰ ਤਾਂ ਇਹਨਾਂ ਕੋਲੇ ਰਿਕਵਰ ਹੋਏ ਆ, ਜਿਹੜਾ ਅਸਲ ਜਿਹੜਾ ਇਹਦਾ ਕੀ ਇਹਨਾਂ ਦਾ ਇਹਨਾਂ ਦਾ ਕੀ ਇਹਨਾਂ ਦਾ ਇਸਤੇਮਾਲ ਹੋਣਾ ਸੀ, ਉਹ ਜਿਹੜੇ ਮੈਂ ਤੁਹਾਨੂੰ ਦੋਸ਼ੀ ਜਿਹੜੇ ਸਾਡੀ ਹਾਲੇ ਗ੍ਰਿਫਤ ਤੋਂ ਬਾਹਰ ਨੇ, ਸਾਡੀਆਂ ਟੀਮਾਂ ਉਹਨਾਂ ਤੇ ਲੱਗੀਆਂ ਵੀਆਂ ਨੇ, ਉਹਨਾਂ ਤੋਂ ਪਤਾ ਲੱਗੇਗਾ। ਇਹ ਇੱਕ ਅ, ਆਪਣਾ ਜਾਂਚ ਦਾ ਵਿਸ਼ਾ ਹੈ, ਜਿਹੜਾ ਜਦੋਂ ਵੀ ਸਾਨੂੰ ਇਹ ਫੜੇ ਜਾਂਦੇ ਆ, ਅਸੀਂ ਫਿਰ ਜਲਦ ਇੱਕ ਪ੍ਰੈਸ ਕਾਨਫਰੰਸ ਬੁਲਾਵਾਂਗੇ, ਉਹਦੇ ਵਿੱਚ ਤੁਹਾਨੂੰ ਬਰੀਫ ਕਰਿਆ ਜਾਏਗਾ।
ਸਰ, ਅਭਿਰਾਜ ਨੂੰ ਕਿੱਥੋਂ ਫੜਿਆ? ਅਭਿਰਾਜ ਨੂੰ ਕਿੱਥੋਂ ਫੜਿਆ?
ਸਰ, ਸੱਤੇ ਨੌਸ਼ਹਿਰੇ ਦਾ ਜਿਹੜਾ ਵਾ ਲਿੰਕ, ਜਿਹੜਾ ਡਾਇਰੈਕਟ ਲਿੰਕ ਕਿਹਦੇ ਨਾਲ ਸੀ? ਅਭੀ ਰਾਜ ਦੇ ਨਾਲ ਲਿੰਕ ਸੀ ਜਾਂ ਫਿਰ?
ਅਭਿਰਾਜ ਨਾਲ ਸੀਗਾ ਲਿੰਕ ਤੇ ਉਸ ਤੋਂ ਕੜੀ ਨਾਲ ਕੜੀ ਜੋੜਦੇ ਹੋਏ ਸੈਂਟਰਲ ਏਜੰਸੀਜ਼ ਦੀ ਮਦਦ ਦੇ ਨਾਲ ਇਹ ਸਾਰਾ ਜਿਹੜਾ ਮੋਡਿਊਲ ਬਸਟ ਕੀਤਾ ਗਿਆ ਹੈ। ਅ, ਮਤਲਬ ਮੈਂ ਇੱਥੇ ਸ਼ਲਾਘਾ ਕਰਾਂਗਾ ਅੰਮ੍ਰਿਤਸਰ ਰੂਰਲ ਪੁਲਿਸ ਦੀ, ਜਿਹੜੀ ਸੁਹੇਲ ਮੀਰ ਜੀ ਲੀਡ ਕਰ ਰਹੇ ਨੇ। ਇਹਨਾਂ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਅੱਛਾ ਰਾਬਤਾ ਕਾਇਮ ਕੀਤਾ ਹੋਇਆ ਹੈ। ਉਹਨਾਂ ਨੂੰ ਉਸ ਜਿਹੜੀ ਸਾਨੂੰ ਇਨਪੁਟਸ ਆਉਂਦੀਆਂ, ਉਹਨਾਂ ਨੂੰ ਡਿਵੈਲਪ ਕਰਕੇ ਹੀ ਐਡੀ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ।
ਸਰ, ਦਿਲਪ੍ਰੀਤ ਕੌਰ ਦਾ ਕੀ ਰੋਲ ਹੈਗਾ ਸੀ? ਸਾਰਾ ਸਿੰਡੀਕੇਟ ਉਹ ਸਾਂਭਦੀ ਸੀ ਇੱਥੇ?
ਦਿਲਪ੍ਰੀਤ ਕੌਰ ਅਭਿਰਾਜ ਮਾਹਲ ਦੀ ਮਾਂ ਹੈਗੀ ਹੈ। ਉਸ ਨੂੰ ਉਸ ਅ, ਪੂਰੀ ਸਕਰੀਆ ਇਸ ਦੇ ਗਰੁੱਪ ਵਿੱਚ ਹੈਗੀ ਹੈ। ਸਾਰਾ ਜਿਹੜਾ ਨਾਰਕੋ ਨਾਰਕੋ ਦਾ ਜਿਹੜਾ ਪੈਸਾ ਆਉਂਦਾ ਸੀ, ਉਹ ਸੰਭਾਲਦੀ ਸੀ। ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਸੀ, ਉਹ ਉਹਨਾਂ ਦੀ ਛਾਣਬੀਨ ਕਰ ਰਹੇ ਹੈ। ਗੱਡੀਆਂ ਖਰੀਦੀਆਂ ਤਾਂ ਉਹਦੀ ਉਹਦੀ ਐਕਟਿਵ ਸ਼ਮੂਲੀਅਤ ਪਾਈ ਗਈ ਹੈ, ਤਾਂ ਹੀ ਉਹਦੇ ਵਿੱਚ ਗ੍ਰਿਫਤਾਰੀ ਕੀ। ਪੁਖਤਾ ਸਾਡੇ ਕੋਲੇ ਸਬੂਤ ਹੈਗੇ ਨੇ।
ਲੋਕਲ ਲੋਕਲ ਸਪਲਾਈ ਦੇ ਵਿੱਚ ਵੀ ਲੋਕੇਸ਼ਨ ਦਿੰਦੀ ਸੀ?
ਸਰ, ਜਿਹੜੇ ਵੈਪਨ ਸਰ ਜਿਹੜੇ ਵੈਪਨ ਆਉਂਦੇ ਸੀ ਜਾਂ ਫਿਰ ਹੈਰੋਇਨ ਆਉਂਦੀ ਸੀ, ਇਹ ਕੀ ਬਾਰਡਰ ਦੇ ਜ਼ਰੀਏ ਆਉਂਦੀ ਸੀ ਜਾਂ ਫਿਰ ਕਿਸੇ ਹੋਰ ਜ਼ਰੀਏ ਜਿਹੜੀ ਹੈ ਇੱਧਰ ਲਿਆਂਦੀ ਜਾਂਦੀ ਸੀ?
ਬੇਸਿਕਲੀ ਜਿਹੜਾ ਅ, ਇਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈਗੀ ਹੈ, ਉਹ ਇਹਦਾ ਦਾ ਜਿਹੜਾ ਸਰਗਨਾ ਹੈਗਾ, ਉਹ ਅਭਿਰਾਜ ਹੈਗਾ। ਉਹ ਇਹ ਜਿਹੜੇ ਸੀਗੇ ਡਿਲੀਵਰੀ ਲੈਂਦੇ ਸੀਗੇ ਅਜ਼ੁਲ ਹੋਰੀ ਤੇ ਆਪਣਾ ਪ੍ਰਥਮ ਹੋਰੀ, ਇਹ ਉਹਦਾ ਨੰਦਨੀ ਦਾ ਭਰਾ ਹੈਗਾ ਤੇ ਇਹ ਅ, ਜੇਲ੍ਹ ਵਿੱਚ ਵੀ ਹੈਗਾ, ਇਹਨੂੰ ਅ, ਜੇਲ੍ਹ ਵਿੱਚੋਂ ਵੀ ਲਿਆਂਦਾ ਗਿਆ ਹੈਗਾ। ਅਭਿਰਾਜ ਵੀ ਆ ਹੁਣੀ ਪਿੱਛੇ ਜੇ ਅ, ਇਸੇ ਸਾਲ ਦੇ ਪਹਿਲੀ ਤਰੀਕ ਨੂੰ ਹੀ ਜੇਲ੍ਹ ਤੋਂ ਛੁੱਟ ਕੇ ਬਾਹਰ ਆਇਆ ਹੈਗਾ। ਸੋ ਇਹ ਜਿਹੜਾ ਅ, ਸਰਹੱਦੋਂ ਪਾਰ ਹੀ ਆਂਦਾ ਸੀਗਾ ਐਕਚੁਅਲੀ, ਤਾਂ ਸਰਹੱਦੋਂ ਪਾਰ ਹੀ ਹੈਰੋਇਨ ਆਉਂਦੀ ਹੈ। ਹੁਣ ਇਹ ਕਿਸ ਤਰ੍ਹਾਂ ਲਾਉਂਦੇ ਸੀ, ਇਹਦੇ ਵਿੱਚ ਹੋਰ ਕਿਹੜੇ ਜਿਹੜੇ ਚਿਹਰੇ ਜਿਹੜੇ ਬੇਨਕਾਬ ਹੋਣ ਵਾਲੇ ਹੈ, ਉਹ ਅ, ਅਭਿਰਾਜ, ਇਹ ਸਾਰੀ ਗੁੱਥੀ ਅਭਿਰਾਜ ਨੰਦਨੀ ਸ਼ਰਮਾ ਦੇ ਫੜਨ ਤੋਂ ਬਾਅਦ ਹੀ ਅਸੀਂ ਤੁਹਾਨੂੰ।
ਸਰ, ਇਹਨੇ ਮਾਰੂ ਹਥਿਆਰ ਜਿਹੜੇ ਨੇ ਫੜੇ ਦੋਸ਼ੀਆਂ ਨੂੰ ਕੁਛ ਬੋਲਿਆ ਜੀ, ਕਿੱਥੇ ਵਰਤਣੇ ਸਨ?
ਮੈਂ ਆਪ ਨੂੰ ਪਹਿਲਾਂ ਦੱਸਿਆ ਕਿ ਇਹਨਾਂ ਦਾ ਜਿਹੜਾ ਸਰਗਨਾ ਹੈਗਾ, ਉਹ ਅਭਿਰਾਜ ਮਾਹਲ ਹੈਗਾ। ਇਹਨਾਂ ਨੇ ਕੀ ਕਰਨਾ ਸੀ, ਕਿੱਥੇ ਇਹਨਾਂ ਨੂੰ ਅਗਾਂਹ ਦੇਣਾ ਸੀਗਾ, ਕਿਉਂਕਿ ਅਭਿਰਾਜ ਮਹਿਲ ਦੇ ਸਿੱਧੇ ਲਿੰਕ ਸੱਤਾ ਨੌਸ਼ਹਿਰੇ ਨਾਲ ਹੈਗੇ ਨੇ। ਸੋ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆਉਂਦਾ, ਫਿਰ ਉਹਦੀ ਪੁੱਛਗਿੱਛ ਤੋਂ ਬਾਅਦ ਹੀ ਅਸੀਂ ਤੁਹਾਨੂੰ ਅਪਡੇਟ ਦੇਵਾਂਗੇ ਇਹਦੇ ਬਾਰੇ।
सर, ये जो सतबीर सिंह है, ये काफ़ी नामी आरोपी है, अपराधी है और इसके खिलाफ उन्नीस एफ आई आर पहले से, तो क्या ये सभी में वांछित है कि पहले गिरफ्तार भी हो चुका है?
ਨਹੀਂ, ਸੱਤਾ ਨੌਸ਼ਹਿਰਾ ਅ, ਗ੍ਰਿਫਤਾਰ ਵੀ ਹੋਇਆ ਹੋਇਆ ਹੈ ਤੇ ਹੁਣ ਫਿਰ ਬਾਹਰ ਭੱਜਣ 'ਚ ਕਾਮਯਾਬ ਹੋ ਗਿਆ ਸੀਗਾ। ਸੋ ਉਹਦੇ ਵਿੱਚ ਅ, ਜਿਹੜੇ ਕੇਸਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਜਦੋਂ ਪੁੱਛਗਿੱਛ ਵਿੱਚ ਆਉਂਦਾ ਤਾਂ ਅਸੀਂ ਇਹਨੂੰ ਅਕਿਊਜ਼ ਤਾਂ ਨੋਮੀਨੇਟ ਕਰਦੇ ਹੀ ਹਾਂ ਨਾ। ਸੋ ਇਸ ਕਰਕੇ ਵੀਹ ਦੇ ਕਰੀਬ ਇਹਦੇ ਕ੍ਰਿਮੀਨਲ ਕੇਸਿਸ ਇੱਥੇ ਦਰਜ ਨੇ।